ਅੱਜ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ ਵੱਲੋਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਕੀਤਾ ਗਿਆ ਧਰਨਾ ਪ੍ਰਦਰਸ਼ਨ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਪਾਰਟੀ ਦੇ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਇਹ ਧਰਨਾ ਪ੍ਰਦਰਸ਼ਨ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕੀਤਾ ਜਾ ਰਿਹਾ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ ਦਰਖਾਸਤਾਂ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਸਗੋਂ ਪੁਲਿਸ ਪ੍ਰਸ਼ਾਸਨ ਪਤਾ ਨਹੀਂ ਕਿਉਂ ਆਪਣੀ ਨੀਂਦੇ ਸੁੱਤਾ ਹੋਇਆ ਹੈ। ਉਹਨਾਂ ਨੂੰ ਜਗਾਉਣ ਦੇ ਲਈ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਥੇ ਕੁੱਲ ਤਿੰਨ ਥਾਣੇ ਲੱਗਦੇ ਹਨ, ਤਾਰਾਗੜ੍ਹ, ਸੁਜਾਨਪੁਰ ਅਤੇ ਵੋਮੈਨ ਸੈੱਲ ਪਠਾਨਕੋਟ। ਇਹਨਾਂ ਤਿੰਨਾਂ ਥਾਣਿਆਂ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਤੋਂ ਜੋ ਦਰਖਾਸਤਾਂ ਕੀਤੀਆਂ ਗਈਆਂ ਹਨ, ਉਹਨਾਂ ਦੇ ਉੱਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਸਿਰਫ ਦਰਖਾਸਤਾਂ ਨੂੰ ਨੋਟ ਕਰ ਲਿਆ ਗਿਆ ਅਤੇ ਫਾਈਲਾਂ ਨੂੰ ਬੰਦ ਕਰਕੇ ਪਤਾ ਨਹੀਂ ਕਿੱਥੇ ਰੱਖ ਦਿੱਤਾ, ਜਿਸ ਦੇ ਚਲਦੇ ਉਹਨਾਂ ਨੂੰ ਅੱਜ ਇਹ ਕਦਮ ਚੁੱਕਣਾ ਪਿਆ ਕਿ ਪੁਲਿਸ ਪ੍ਰਸ਼ਾਸਨ ਦੇ ਵਿਰੁੱਧ ਜਾ ਕੇ ਧਰਨਾ ਪ੍ਰਦਰਸ਼ਨ ਕਰਨਾ ਪਿਆ, ਕਿਉਂਕਿ ਪੁਲਿਸ ਦਾ ਕੰਮ ਤਾਂ ਹੈ ਲੋਕਾਂ ਨੂੰ ਇਨਸਾਫ ਦਿਵਾਉਣਾ, ਪਰ ਇਨਸਾਫ ਤਾਂ ਦੂਰ ਦੀ ਗੱਲ, ਇਹ ਤਾਂ ਕਿਸੇ ਦੀ ਗੱਲ ਵੀ ਨਹੀਂ ਸੁਣਦੇ। ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਆਪਣਾ ਕੰਮ ਸਹੀ ਤਰੀਕੇ ਨਾਲ ਕੀਤਾ ਗਿਆ ਹੁੰਦਾ ਤਾਂ ਅੱਜ ਉਹਨਾਂ ਨੂੰ ਇਹੋ ਜਿਹਾ ਠੋਸ ਕਦਮ ਨਹੀਂ ਚੁੱਕਣਾ ਪੈਂਦਾ। ਉਹਨਾਂ ਨੇ ਕਿਹਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਕੀਤੀਆਂ ਹੋਈਆਂ ਦਰਖਾਸਤਾਂ ਦੇ ਉੱਪਰ ਕਾਰਵਾਈ ਸ਼ੁਰੂ ਨਾ ਕੀਤੀ ਤਾਂ ਉਹ ਇਸ ਰੋਸ ਪ੍ਰਦਰਸ਼ਨ ਨੂੰ ਹੋਰ ਤੇਜ਼ ਕਰਦੇ ਦੇਣਗੇ, ਜਿਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਆਪ ਹੋਵੇਗਾ।
ਕੀਤਾ ਜਾ ਰਿਹਾ ਸੀਗਾ, ਕੀ ਮਾਮਲਾ?
ਅੱਜ ਪਾਰਟੀ ਵੱਲੋਂ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਪਠਾਨਕੋਟ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਪੁਲਿਸ ਇਸ ਸਰਕਾਰ ਵੇਲੇ ਜਿਹੜੀ ਕਹਿੰਦੀ ਸੀ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ, ਬਹੁਤ ਧੱਕਾ ਲੋਕਾਂ ਨਾਲ ਹੋ ਰਿਹਾ। ਉਹ ਧੱਕੇ ਦੇ ਖਿਲਾਫ ਅਸੀਂ ਪੁਲਿਸ ਕੋ ਅਪਰੋਚ ਕੀਤਾ ਸੀ। ਲਗਭਗ ਤਿੰਨ ਚਾਰ ਮਹੀਨੇ ਬੀਤ ਗਏ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਹੀ ਸਾਨੂੰ ਅੱਜ ਧਰਨਾ ਮਾਰਨਾ।
ਕੀ ਮਾਮਲਾ?
ਪਹਿਲਾ ਮਸਲਾ ਹੈ ਭਰਿਆਲ ਲੜੀ ਦਾ। ਇੱਕ ਜਿਹੜੇ ਗੜੇ ਆ ਗਰੀਬ ਲੋਕਾਂ ਦੇ, ਜਿਹੜੇ ਨੇ ਉਹਨਾਂ ਨੂੰ ਅਲਾਟ ਹੋਏ ਆ, ਉਹ ਗੜਿਆਂ ਦੇ ਉੱਤੇ ਇੱਕ ਰਵੀ ਕੁਮਾਰ ਕੋਈ ਹੈਗਾ ਜਗਤਪੁਰ ਜੱਟਾਂ ਤੋਂ, ਉਹਨੇ ਉਹ ਢਾਹ ਕੇ ਸਾਰੇ ਗੜੇ ਲੋਕਾਂ ਦੀ ਜਿਹੜੀ ਰੂੜੀ ਸੀ ਉਹ ਚੁਕਾ ਕੇ ਤੇ ਉੱਥੇ ਦੀਵਾਰ ਦਿੱਤੀ। ਔਰ ਉਹ ਬੰਦਾ ਖਾਸ ਮੰਤਰੀ ਦਾ ਰਵੀ ਕੁਮਾਰ ਜਿਹੜਾ, ਸ਼ਾਇਦ ਉਹਨੇ ਕੋਈ ਮੰਡਲ ਪ੍ਰਧਾਨ ਕੋਈ ਇਦਾਂ ਦਾ ਬਣਾਇਆ। ਦੂਜਾ ਮਸਲਾ ਹੈ ਐਮਈਐਸ ਦਾ। ਐਮਈਐਸ ਦੇ ਵਿੱਚ ਅਹ, ਠੇਕੇਦਾਰ ਕੋ ਬੰਦੇ ਕੰਮ ਕਰਦੇ ਆ, ਜਿਹਦੇ ਇੱਕ ਔਰਤਾਂ ਵੀ ਹੈ ਤੇ ਬੰਦੇ ਵੀ ਹੈ। ਇੱਕ ਔਰਤ ਤੇ ਅਹ, ਗਲਤ ਨਜ਼ਰ ਰੱਖੀ ਠੇਕੇਦਾਰ ਨੇ, ਉਹਨੂੰ ਛੇੜਨ ਦੀ ਕੋਸ਼ਿਸ਼ ਕੀਤੀ, ਉਹਨੂੰ ਸੈਕਸ਼ੂਅਲ ਹਰਾਸ ਕੀਤਾ। ਉਹਨੇ ਦਰਖਾਸਤ ਦਿੱਤੀ ਸੀ ਐਸਐਸਪੀ ਸਾਹਿਬ ਦੇ, ਇਹਨਾਂ ਨੇ ਭੇਜਤੀ ਵੂਮਨ ਸੈੱਲ ਨੂੰ, ਉਹ ਉਹਨਾਂ ਨੇ ਵੀ ਉਹ ਫਾਈਲ ਕਰ ਛੱਡੀ, ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ। ਸਗੋਂ ਬੀਬੀ ਨੂੰ ਜਿਹਦੇ ਨਾਲ ਜ਼ਿਆਦਤੀ ਹੋਈ, ਉਹਨੂੰ ਉੱਥੋਂ ਬਦਲ ਕੇ ਤੇ ਐਮਐਚ ਦੇ ਵਿੱਚ ਭੇਜ ਦਿੱਤਾ। ਤੀਜਾ ਮਸਲਾ ਸੁਜਾਨਪੁਰ ਦਾ, ਸਾਡੇ ਕਾਮਰੇਡ ਆ ਉੱਥੇ ਮੁਖਤਿਆਰ ਚੰਦ ਰਵਿਦਾਸੀਆਂ ਚੋਂ, ਉਹਦੇ ਖਿਲਾ- ਉਹਨੇ ਇੱਕ ਦਰਖਾਸਤ ਦਿੱਤੀ ਸੀ ਕਿ ਮੈਨੂੰ ਇੱਕ ਬੰਦਾ ਮਾਰਨ ਪਿਆ ਮਹੱਲੇ ਦਾ, ਗਾਲਾਂ ਕੱਢੀਆਂ। ਉਹ ਦਰਖਾਸਤ ਦਿੱਤੀ ਸੀ ਸੁਜਾਨਪੁਰ ਥਾਣੇ ਦੇ ਵਿੱਚ, ਉਹਦੇ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਲਈ ਇਹ ਲੋਕਾਂ ਦਾ ਗੁੱਸਾ ਜਿਹੜਾ ਪੁਲਿਸ ਪ੍ਰਤ- ਪ੍ਰਤੀ ਹੈ, ਉਹਨੂੰ ਅਸੀਂ ਇੱਥੇ ਲੋਕਾਂ ਨੂੰ ਨਾਲ ਲੈ ਕੇ ਆਏ ਹਾਂ ਔਰ ਅਸੀਂ ਜੇ ਦੇਖਦੇ ਹਾਂ ਕੋਈ ਹਫਤਾ ਦਸ ਦਿਨ ਹੋਰ, ਨਹੀਂ ਤਾਂ ਅਸੀਂ ਪੱਕਾ ਧਰਨਾ ਜਿਹੜਾ ਦਿਨ ਰਾਤ ਦਾ ਇੱਥੇ ਲਾਵਾਂਗੇ। ਇੱਥੇ ਲੰਗਰ ਚੱਲੇਗਾ ਤੇ ਬੜੀ ਜਿਹੜੀ ਜ਼ਿਆਦਤੀ ਲੋਕਾਂ ਨਾਲ ਹੋ ਰਹੀ ਹੈ, ਕੱਟੜ ਇਮਾਨਦਾਰ ਜ਼ਿਆਦਤੀ ਕਰ ਰਹੀ ਹੈ, ਉਹਦੇ ਖਿਲਾਫ ਲੋਕਾਂ ਦਾ ਜਿਹੜਾ ਗੁੱਸਾ ਵੱਧਦਾ ਜਾ ਰਿਹਾ।
ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਐਸਪੀ ਸ੍ਰੀ ਮਨੋਜ ਠਾਕਰ ਨਾਲ ਗੱਲ ਹੋਈ ਹੈ। ਐਸਪੀ ਦੂਜੇ ਵੀ ਆਏ ਸੀ, ਸੁਖਵਿੰਦਰਪਾਲ ਸਿੰਘ, ਡੀਐਸਪੀ ਸੀਗੇ ਨਛੱਤਰ ਸਿੰਘ। ਉਹਨਾਂ ਨੇ ਸਾਰਿਆਂ ਨੇ ਆਸ਼ਵਾਸਨ ਦਿੱਤਾ। ਹੁਣੇ ਫੋਨ ਕੀਤੇ ਉਹਨਾਂ ਨੇ ਥਾਣਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਤੇ ਇਹ ਕਿਹਾ, ਪਬਲਿਕ ਦੇ ਵਿੱਚ ਹੀ ਕਿਹਾ ਉਹਨਾਂ ਨੇ ਕਿ ਅਸੀਂ ਇਹਨੂੰ ਜਲਦੀ ਜਿਹੜਾ ਸਾਰਟ ਆਊਟ ਕਰਾਂਗੇ ਤੁਹਾਡਾ ਮਸਲਾ, ਤੁਹਾਨੂੰ ਇਨਸਾਫ ਮਿਲੇਗਾ।
ਕਹਿਣਾ ਚਾਹੁੰਦੇ ਹੋ, ਧਰਨਾ ਸੀਗਾ ਅੱਜ?
ਅ, ਅੱਜ ਅਸੀਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀ ਵੱਲੋਂ ਧਰਨਾ ਇਸ ਕਰਕੇ ਦਿੱਤਾ ਵੀ ਜਿਹੜੇ ਪਿਛਲੇ ਅ, ਇਸ ਪੁਲਿਸ ਜ਼ਿਲ੍ਹਾ ਪਠਾਨਕੋਟ ਦੇ ਨਾਲ ਲੱਗਦੇ ਤਿੰਨ ਥਾਣੇ ਆ, ਤਾਰਾਗੜ੍ਹ, ਸੁਜਾਨਪੁਰ ਤੇ ਵੂਮਨ ਸੈੱਲ ਪਠਾਨਕੋਟ, ਉਹਨਾਂ 'ਚ ਪਿਛਲੇ ਸਮੇਂ 'ਚ ਕੋਈ ਦਰਖਾਸਤਾਂ ਸੀ ਜਿਹੜੀਆਂ ਮਹੀਨੇ ਬੱਧੀ ਸੁਣਵਾਈ ਨਹੀਂ ਹੋਈ ਤੇ ਉਹਦੇ ਮੁਤੱਲਕ ਕਿ ਸਾਨੂੰ ਮਜਬੂਰੀ ਜਦੋਂ ਨਹੀਂ ਸੁਣਵਾਈ ਹੋਈ ਤੇ ਅਸੀਂ ਇੱਥੇ ਆਏ ਆ। ਮਸਲੇ ਬੜੇ ਵਾਜਬ ਨੇ। ਇੱਕ ਤੇ ਜਿਹੜੀ ਜ਼ਿਆਦਤੀ ਕੀਤੀ ਆ, ਮਤਲਬ ਤਾ- ਤਾਰਾਗੜ੍ਹ ਥਾਣੇ ਤੋਂ ਭਰਿਆਲਾੜੀ ਪਿੰਡ ਦੇ ਸਾਬਕਾ ਸਰਪੰਚ ਦੇ ਨਾਲ, ਉਹਨਾਂ ਜਿਹੜੇ ਕੂੜਾ ਕੂੜਾ ਕਰਕਟ ਸੁੱਟਣ ਲਈ ਗੜੇ ਦਿੱਤੇ ਸੀਗੇ, ਉਹਨਾਂ ਤੇ ਕਬਜ਼ਾ ਵੀ ਤੇ ਨਾਲ ਥ੍ਰੈਟ ਕੀਤਾ। ਉਹਦੇ ਤੋਂ ਬਾਅਦ ਜਿਹੜਾ ਵੂਮਨ ਸੈੱਲ ਦੇ ਵਿੱਚ ਇੱਕ ਔਰਤ ਐਮਐਸ ਚ ਜਿਹੜੀ ਜਿੱਦਾਂ ਦੱਸਿਆ ਵੀ ਉੱਥੇ ਕੰਮ ਕਰਦੀ ਸੀ, ਉਹਨੂੰ ਵੀ ਮਤਲਬ ਗੁੰ- ਮਤਲਬ ਜਿਹੜਾ ਹੈਗਾ ਉੱਥੋਂ ਦਾ ਠੇਕੇਦਾਰ, ਉਹਨਾਂ ਦੇ ਨਾਲ ਉਹਦੇ ਕੁਝ ਮੁੰਡਿਆਂ ਨੇ ਜਿਹੜੇ ਉਹਨਾਂ ਨੇ ਉਹਦੇ ਨਾਲ ਛੇੜਖਾਨੀ ਕੀਤੀ ਹੈ ਤੇ ਉਹਦੇ ਮੁਤੱਲਕ ਉੱਥੇ ਵੂਮਨ ਸੈੱਲ ਪਠਾਨਕੋਟ ਦੇ ਦਰਖਾਸਤ ਦਿੱਤੀ ਬਾਰਾਂ ਸਤੰਬਰ ਤੋਂ, ਉਹ ਵੀ ਉੱਥੇ ਰੁਲਦੀ ਪਈ ਆ, ਉਹਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਤੀਸਰਾ ਮਸਲਾ ਜਿਹੜਾ ਸੀਗਾ ਸੁਜਾਨਪੁਰ ਥਾਣੇ ਦੇ ਨਾਲ, ਉਹ ਤੁਹਾਡੇ ਸਾਹਮਣੇ ਆ ਵੀ ਤੇਰਾਂ ਜਨਵਰੀ ਦਾ ਵਾਪਰੀ ਆ, ਉਹਦੇ ਤੇ ਵੀ ਕੋਈ ਸੁਣਵਾਈ। ਇਸ ਤੋਂ ਇਲਾਵਾ ਹੋਰ ਵੀ ਹੈਗੇ ਨੇ ਕੁਝ ਮਸਲੇ ਜਿਹੜੇ ਜ਼ਮੀਨਾਂ ਦੇ ਨੇ, ਅਹ ਨਿਸ਼ਾਨਦੇਹੀਆਂ ਦੇ, ਅਹ ਪਰ ਇੱਥੇ ਸੁਣਵਾਈ ਨਹੀਂ ਹੋ ਰਹੀ। ਅਹ ਦੁੱਖ ਇਸ ਗੱਲ ਦਾ ਆ ਵੀ ਮਤਲਬ ਇਹ ਮਸਲੇ ਜਿਹੜੇ ਸੀ, ਇਹ ਥਾਣਿਆਂ ਦੇ ਵਿੱਚ ਦਸ ਦਸ ਮਿੰਟ ਮਤਲਬ ਪੁਲਿਸ ਜਿਹੜਾ ਉਹ ਦੇ ਦਿੰਦੀ ਤੇ ਅੱਜ ਆ ਸਾਰੀ ਜਿਹੜੀ ਪੁਲਿਸ ਆ, ਇਹ ਇੰਨੀ ਇਹਨਾਂ ਮੁਸ਼ੱਕਤ ਨਾ ਕਰਨੀ ਪੈਂਦੀ ਆ। ਸਾਰੀ ਪੁਲਿਸ ਜਿਹੜੀ ਅੱਜ ਲੱਗੀ ਆ, ਇਹ ਦਸ ਮਿੰਟਾਂ ਦਾ ਕੰਮ ਸੀਗਾ ਵੀ ਸ- ਸਰਕਾਰ, ਪੰਜਾਬ ਸਰਕਾਰ ਕਹਿੰਦੀ ਕੁਛ ਆ ਤੇ ਕਰਦੀ ਕੁਝ ਆ, ਉਹਦੇ ਕਹਿਣ 'ਚ ਤੇ ਕਰਨੀ 'ਚ ਅੰਤਰ ਬੜਾ ਆ। ਅਹ ਇਸ ਕਰਕੇ ਅਸੀਂ ਇਹ ਧਰਨਾ ਸਾਡੀ ਮਜਬੂਰੀ ਸੀ ਤੇ ਅੱਜ ਹੁਣ ਸਾਨੂੰ ਮਤਲਬ ਐਸਪੀ ਹੈੱਡਕੁਆਟਰ ਤੋਂ ਅਹ ਸ਼੍ਰੀ ਮਨੋਜ ਕੁਮਾਰ ਹੋਰਾਂ, ਠਾਕੁਰ ਜੀ ਹੋਰਾਂ, ਉਹਨਾਂ ਦੇ ਨਾਲ ਜਿਹੜੇ ਬਾਕੀ ਅਧਿਕਾਰੀ ਨੇ, ਉਹਨਾਂ ਦੀ ਅਗਵਾਈ 'ਚ ਉਹਨਾਂ ਨੇ ਸਾਡੀ ਗੱਲ ਸੁਣੀ ਆ ਤੇ ਆਸ਼ਵਾਸਨ ਦਿੱਤਾ ਵੀ ਫੌਰੀ ਤੌਰ ਤੇ ਇਹਦਾ ਜਿਹੜਾ ਐਕਸ਼ਨ ਹੋਏਗਾ। ਅਸੀਂ ਇਸ ਅੱਜ ਤੁਹਾਡੇ ਇਸ ਚੈਨਲਾਂ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਸੁਣਵਾਈ ਨਾ ਹੋਈ ਤੇ ਫਿਰ ਸਾਡੀ ਮਜਬੂਰੀ ਹੈਗੀ ਵੀ ਅਸੀਂ ਇਹ ਤੋਂ ਵੱਡਾ ਲੋਕਾਂ ਦਾ ਹੋਰ ਵੀ ਵਿਸ਼ਾਲ ਇਕੱਠ ਕਰਕੇ ਇੱਥੇ ਜਿਸ ਤਰ੍ਹਾਂ ਕੰਮ ਨੱਥਾ ਸਿੰਘ ਹੋਣਾਂ ਦੱਸਿਆ ਵੀ ਪੱਕਾ ਧਰਨਾ ਜਿਹੜਾ ਫਿਰ ਲਾਉਣਾ ਸਾਡੀ ਮਜਬੂਰੀ ਹੈ। ਬਸ, ਧੰਨਵਾਦ।
ਮੰਗਾਂ ਸੀਗੀਆਂ, ਕੰਪਲੇਂਟ, ਇੱਕ ਦੋ ਕੰਪਲੇਂਟ ਸੀਗੀਆਂ ਤੇ ਇਹਨਾਂ ਦੀ ਗੱਲ ਸੁਣ ਲਈ ਆ। ਜੋ ਕਾਨੂੰਨੀ ਤੌਰ ਤੇ ਬਣਦਾ ਹੋਊਗਾ, ਉਹ ਕਾਰਵਾਈ ਕੀਤੀ ਜਾਊਗੀ।